ਇਹਦੇ ਵਿੱਚ ਮੇਰੇ ਘਰ ਦੀ ਚਾਬੀ ਹੈਗੀ ਜਿੰਦਰੇ ਦੀ ਇੱਕ।
ਕਿਹੜੀ ਚਾਬੀ?
ਆਹ ਵਾਲੀ ਚਾਬੀ ਮੇਰੇ ਘਰ ਦੀ ਕੱਢ ਦੇ।
ਤੁਸੀਂ ਕਿੱਥੇ ਜਾਣਾ? ਤੁਸੀਂ ਇੱਥੇ ਰਹੋ।
ਇੱਥੇ ਹੀ ਆ, ਕੋਈ ਗੱਲ ਨਹੀਂ।
ਕੋਈ ਨਹੀਂ, ਬੁਲਾ ਲਓ ਸਿੰਘਾਂ ਨੂੰ।
ਨਹੀਂ ਨਹੀਂ, ਮੇਰੇ ਕਮਰੇ ਦੀ ਕਿਤੇ ਮੈਂ ਸ਼ਹਿਰ ਜਾਣਾ ਨਾ, ਮੈਂ ਵੀ ਆਉਂਦਾ ਮੱਥਾ ਮੁੱਥਾ ਟੇਕਣ ਜਾਣਾ, ਮੈਂ ਵੀ ਕਿਤੇ ਜੀਤਪੁਰ ਜਾਣਾ ਮੱਸਿਆ ਏ, ਜਿੰਦਰਾ ਖੁੱਲ੍ਹਾ ਛੱਡ ਜਾਣਾ ਮੈਂ ਆਪਦਾ। ਸਿੰਘਾਂ ਜੀ ਦੀਵਾਲੀ ਉਹ ਵਿਹਲੇ ਤਾਂ ਹੈ ਕੋਈ ਨਹੀਂ ਆਪਣੇ ਤਰ੍ਹਾਂ, ਹੁਣ ਸਾਰਿਆਂ ਨੂੰ ਕੰਮ ਕਾਰ। ਅੰਮ੍ਰਿਤ ਵੇਲਾ ਜਿੰਦਰਾ ਲਾਤਾ। ਜੇ ਗ੍ਰੰਥੀ ਇਹ ਕੰਮ ਕਰਦਾ ਤੇ ਗ੍ਰੰਥੀ ਨੂੰ ਉਹਨਾਂ ਨੇ ਸਾਰੇ ਪਿੰਡ ਨੇ ਢਾਲਣਾ ਸੀਗਾ।
ਤੁਸੀਂ ਐਂ ਕਰੋ, ਤੁਸੀਂ ਨਾ ਉਹਦੇ ਡੈਡੀ ਨੂੰ ਬੁਲਾਓ, ਆਪਾਂ ਬਹਿ ਕੇ ਗੱਲਬਾਤ ਕਰਾਂਗੇ, ਐਵੇਂ ਨਹੀਂ ਕਰਨ ਦਾ ਕੁਛ ਹੈਗਾ।
ਵਾਹਿਗੁਰੂ ਜੀ, ਅਸੀਂ ਜਿੰਦਰਾ ਤਾਂ ਲਾਇਆ ਹੈ। ਇਹਨੇ ਗੁਰਦੁਆਰਾ ਸਾਹਿਬ ਕੈਮਰੇ ਲੱਗੇ ਹੋਏ ਨੇ, ਇਹਨੇ ਕੈਮਰੇ ਦੀਆਂ ਤਾਰਾਂ ਸਾਰੀਆਂ ਲਾਹ ਦਿੱਤੀਆਂ ਸੀ।
ਮੇਰੇ ਘਰ ਦੀ ਚਾਬੀ ਦੇ ਦਿਓ।
10 ਦਿਨ ਹੋ ਗਏ ਕੈਮਰੇ ਤਾਰਾਂ ਲਾਈਆਂ ਇਹਨੂੰ।
ਹਾਂਜੀ।
ਤਾਰਾਂ ਲਾਈਆਂ ਨਾ।
ਕਿਉਂ ਕੈਮਰੇ ਨੇ
ਇੱਕ ਮਿੰਟ, ਤਾਰਾਂ ਕਿਉਂ? ਇੱਕ ਮਿੰਟ, ਲਾਈਆਂ।
ਬਕਸੇ ਲਾ
ਇੱਕ ਕੈਮਰੇ ਚੱਲਣੇ ਕਾਹਦੇ ਸੀ?
ਕੈਮਰੇ ਕਾਹਦੇ ਵਾਸਤੇ ਲਾਏ?
ਕੈਮਰੇ ਲਾਏ।
ਜਿਹੜੇ ਗੁਰੂ ਘਰ ਕੈਮਰੇ ਲੱਗੇ ਨੇ, ਉਹ ਤਾਂ ਆਨਲਾਈਨ ਚੱਲੀ ਜਾਂਦੇ ਨੇ।
ਨਹੀਂ, ਬਿਲਕੁਲ ਨਹੀਂ ਚੱਲਦੇ, ਬਿਲਕੁਲ।
ਦੋ ਦੋ ਬਾਕਸ ਲੱਗੇ ਨੇ ਭਾਈ ਸਾਹਿਬ ਜੀ, ਦੋ ਦੋ ਕੈਮਰਾ। ਜਦੋਂ ਰਾਤ ਨੂੰ ਲਾਈਟ ਬੰਦ ਕਰੀਏ, ਫਲੈਸ਼ ਚੱਲਦੀ ਡੇਲੀ।
ਉਹ ਕੈਮਰਾ ਜਗ ਰਿਹਾ।
ਭਾਈ ਸਾਹਿਬ ਜੀ, ਮੈਨੂੰ ਇਹ ਗੱਲ ਦਾ ਨਹੀਂ ਪਤਾ। ਇੱਕ ਮਿੰਟ, ਮੇਰੀ ਸੁਣੋ ਗੱਲ।
ਇਹ ਗ੍ਰੰਥੀ ਸਾਹਿਬ ਨੇ ਤਾਰਾਂ ਕੈਮਰੇ ਦੀਆਂ ਲਾਈਆਂ ਹੋਈਆਂ।
ਆ ਕਿਹੜੀ ਗੱਲੋਂ ਲਾਈਆਂ?
ਕਿਉਂ ਲਾਈਆਂ ਤਾਰਾਂ ਤੂੰ?
ਤੇਰਾ ਪਵਾ ਲਓ, ਕੋਈ ਗੱਲ ਨਹੀਂ। ਇੱਥੇ ਦੱਸੋ ਕੀ ਇੱਥੇ ਗਲਤੀ ਕਿਹੜੀ ਹੋ ਗਈ ਜਿਹੜੀ ਕੈਮਰਾ?
ਤਾਰਾਂ ਕਿਉਂ ਲਾਈਆਂ?
ਤਾਰਾਂ ਕਿਉਂ?
ਮੈਨੂੰ ਨਹੀਂ ਪਤਾ ਸੀ। ਓ ਯਾਰ, ਮੇਰੀ ਗੱਲ ਸੁਣ, ਜਦੋਂ LCD ਮੇਰੀ LCD
ਬਾਈ ਜੇ ਤੁਸੀਂ ਲਾਈਆਂ ਨੇ।
ਇੱਕ ਮਿੰਟ।
ਮੇਰੀ LCD ਖਰਾਬ ਹੋ ਗਈ।
ਮਿੰਟ ਇੱਧਰ।
ਮੇਰੀ LCD ਖਰਾਬ ਹੋ ਗਈ।
ਖਰਾਬ ਨਹੀਂ ਹੋਈ LCD, ਤੁਸੀਂ ਭੰਨੀ ਆਪ।
ਹਾਂ, ਭੰਨਤੀ ਮੈਂ।
ਬਾਬਾ, ਮੇਰੀ
ਮੇਰੀ ਸੀ, ਭੰਨਤੀ ਮੈਂ।
ਨਹੀਂ ਨਹੀਂ, ਤੁਸੀਂ ਬਾਕਸ ਕਿਉਂ ਲਾਏ?
ਮੇਰੀ ਗੱਲ ਸੁਣੋ।
ਕੈਮਰਾ ਕਿਉਂ ਬੰਦ ਕੀਤੇ ਤੁਸੀਂ?
ਤੁਸੀਂ ਕਹਿੰਦੇ ਹੋ ਨਾ ਵੀ ਗ੍ਰੰਥੀ ਸਿੰਘ ਦਾ ਸਤਿਕਾਰ।
ਹੂੰ।
ਤੁਹਾਡੇ ਤੋਂ ਪਹਿਲਾਂ ਇੱਥੇ ਬੜੇ ਗ੍ਰੰਥੀ ਸਿੰਘ ਰਹਿ ਗਏ। ਮੈਂ ਜੰਮਿਆ ਨਹੀਂ ਉਦੋਂ ਤੋਂ ਵੀ ਇੱਥੇ ਗ੍ਰੰਥੀ ਸਿੰਘ ਰਹਿੰਦੇ ਪਏ ਨੇ।
ਰਹਿ ਗਏ ਨੇ, ਰਹਿ
ਪਰ ਜਿਹੜਾ ਸਤਿਕਾਰ ਤੁਸੀਂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਜੇ ਨਾ, ਉਹ ਨਹੀਂ ਕਦੇ ਹੁੰਦਾ।
ਕੋਈ ਗੱਲ ਨਹੀਂ ਜੀ।
ਜਿਹੜੀ ਮਰਿਆਦਾ, ਪਤਾ ਨਹੀਂ ਤੁਸੀਂ ਕਿਹੜੀ ਮਰਿਆਦਾ ਪੜ੍ਹ ਕੇ ਆ ਗਏ ਜੇ, ਤੁਸੀਂ ਕੀ ਕਹਿਣਾ ਕੀ ਚਾਹੁੰਦੇ ਸਾਨੂੰ ਇੱਥੇ ਨਗਰ ਨੂੰ, ਸਾਨੂੰ ਅਜੇ ਤੱਕ ਨਹੀਂ ਪਤਾ ਲੱਗਾ।
ਠੀਕ ਹੈ ਜੀ।
ਰਹੀ ਗੱਲ, ਤੁਸੀਂ ਹੁਣ ਗੱਲਾਂ ਕੱਲ੍ਹ ਵੀ ਸਪੀਕਰ ਦੇ ਵਿੱਚ ਅਰਦਾਸ ਕੀਤੀ।
ਠੀਕ ਹੈ। ਕੀਤੀ ਹੈ ਜੀ।
ਉਦੋਂ ਬਾਅਦ ਅੱਜ ਫਿਰ ਸਪੀਕਰ 'ਚ ਬੋਲਣ ਲੱਗੇ।
ਹਾਂਜੀ।
ਜੇ ਆਪਾਂ ਸਪੀਕਰੋ ਸਪੀਕਰ ਹੀ ਹੋਣਾ ਹੈ, ਇੱਕ ਬੰਨੇ ਤੁਸੀਂ ਸਪੀਕਰ ਫੜ ਲਓ, ਮੈਂ ਇੱਕ ਬੰਨੇ ਹੀ ਫੜ ਲੈਂਦੇ ਆ।
ਹਾਂਜੀ।
ਜਲੂਸ ਕੱਢਦੇ ਨੇ ਤੇਰਾ ਵੀ।
ਕੱਢਦੇ ਨੇ। 3 ਦਿਨ ਹੋ ਗਏ ਤੁਸੀਂ ਮੈਨੂੰ ਯਾਰ ਤਪਾ ਛੱਡਿਆ। ਮੈਂ ਪ੍ਰਧਾਨ ਸਾਹਿਬ ਨੂੰ ਪਹਿਲਾਂ ਵੀ ਕਿਹਾ, ਮੈਂ ਪ੍ਰਧਾਨ ਸਾਹਿਬ ਨੂੰ ਪਹਿਲਾਂ ਵੀ ਕਿਹਾ, ਮੈਂ ਕਿਹਾ ਵੀ ਤੁਸੀਂ ਮੈਨੂੰ ਤੰਗ ਨਾ ਕਰੋ, ਜਿਹੜਾ ਮੇਰਾ ਬੰਦਾ ਮੈਨੂੰ ਦੇ ਕੇ ਤੋਰ ਦਿਓ।
ਤੈਨੂੰ ਦੇਣੇ ਹੋਣੇ, ਕਰ ਲਾ ਹਿਸਾਬ।
ਹਿਸਾਬ ਮੈਂ ਕੀਤਾ, ਇੱਕ ਨੇ 4 ਮਹੀਨੇ ਦੇਣੇ ਆ, 7000 ਰੁਪਏ ਮਹੀਨਾ ਕੱਟ ਕੇ ਦੇਣਾ।
4 ਮਹੀਨੇ ਦੇਣੇ, 4 ਮਹੀਨੇ।
6 ਮਹੀਨੇ ਬਣਦੇ ਅਪ੍ਰੈਲ ਤੋਂ ਲੈ ਕੇ, ਅਪ੍ਰੈਲ ਤੋਂ ਲੈ ਕੇ।
ਜਿਸ ਦਿਨ ਆਪਾਂ ਆਏ ਸੀ, ਉਦੋਂ ਕਿਹੜਾ ਮਹੀਨਾ ਚੱਲਦਾ ਸੀ?
ਜਨਵਰੀ ਦਾ।
ਹੁਣ ਅਸੀਂ ਜਿਹੜੇ ਗ੍ਰੰਥੀ ਸਿੰਘ ਨੂੰ ਬਹਾਵਾਂਗੇ, ਉਹਨੂੰ 6 ਮਹੀਨੇ ਅਸੀਂ ਫ੍ਰੀ ਦੇ ਵਿੱਚ ਬਹਾ ਛੱਡੀਏ ਇੱਥੇ।
ਮੈਨੂੰ ਫ੍ਰੀ 'ਚ ਹੀ ਬਹਾਇਆ ਸੀਗਾ।
ਕਿਉਂ ਭਾਇਆ?
ਕਿਉਂ? ਜਨਵਰੀ ਤੋਂ ਬਾਅਦ ਤੈਨੂੰ ਆ ਕੇ ਮਾਰਚ
ਮੇਰੀ ਸੁਣੋ ਗੱਲ ਇੱਕ ਮਿੰਟ, ਜਿੱਥੇ ਵੀ ਜਾਈਦਾ ਨਾ ਆਪਾਂ ਡਿਊਟੀ ਕਰਨ, ਜਿੱਥੇ ਵੀ ਆਪਾਂ ਡਿਊਟੀ ਕਰਨ ਜਾਈਦਾ, ਕੋਈ ਗ੍ਰੰਥੀ ਨੂੰ ਕੁਝ ਨਹੀਂ ਦਿੰਦਾ।
ਕੋਈ ਫਾਇਦਾ ਨਹੀਂ।
ਪਹਿਲੀ ਗੱਲ ਤਾਂ ਤੁਹਾਡੇ
ਗ੍ਰੰਥੀ ਨੂੰ ਕੋਈ ਕੁਝ ਨਹੀਂ ਦਿੰਦਾ ਜੀ।
ਤੁਹਾਡੇ ਨਾਲ ਕੋਈ ਸਾਡੀ ਗੱਲ ਨਹੀਂ ਹੋਈ।
ਚਲੋ ਬੁਲਾ ਲੈਣਾ।
ਉਹਦੇ ਪਿਤਾ ਜੀ ਨੂੰ ਠੀਕ ਹੈ।
ਬੁਲਾ ਲੈਣਾ।
2 ਘੰਟਿਆਂ ਨੂੰ ਬੁਲਾ ਲਓ, ਸ਼ਾਮ ਨੂੰ ਬੁਲਾ ਲਓ, ਪਰਸੋਂ ਜਦੋਂ ਮਰਜ਼ੀ ਬੁਲਾ ਲਓ।
ਮੈਂ ਕੋਈ ਨਹੀਂ, ਬੁਲਾ ਲੈਣਾ।
ਪਹਿਲਾਂ ਦੱਸ
ਮੇਰੀ ਕੈਮਰੇ ਦੀ ਸੁਣ ਲਓ, ਕੈਮਰੇ ਦੀ ਸੁਣ ਲਓ।
ਕੋਈ ਫਾਇਦਾ ਨਹੀਂ।
ਸੁਣਾਂਗੇ, ਸਾਰੀਆਂ ਸੁਣਾਂਗੇ।
ਕੈਮਰਿਆਂ ਦੀ ਵੀ ਸੁਣ ਲਓ, ਹੁਣ ਤੁਸੀਂ ਗੱਲ ਛੇੜੀ ਹੈ ਨਾ, ਕੈਮਰੇ ਦੀ ਸੁਣ ਲਓ।
ਕੈਮਰਿਆਂ ਦੀਆਂ
ਕੈਮਰੇ ਮੈਂ LCD ਤੋੜੀ ਹੈ, ਮੈਂ ਰਿਕਾਰਡਿੰਗ ਮੈਂ ਤਾਂ ਉਹ ਕੈਮਰੇ ਲਾ ਕੇ ਰੱਖਤੇ, ਮੈਂ ਅੰਦਰ ਵੀ ਬਾਕਸ ਚੱਲਦਾ ਪਿਆ। ਜਦੋਂ LCD ਨਹੀਂ ਮੇਰੀ ਚੱਲਦੀ, ਵਾਈਫਾਈ 'ਚ ਪੈਸੇ ਹੀ ਹੈ ਨਹੀਂ ਗੇ, ਵਾਈਫਾਈ ਨਾਲ ਹੀ ਅਟੈਚਮੈਂਟ ਸੀ ਨਾ ਕੈਮਰੇ।
ਤੁਹਾਨੂੰ ਲੋੜ ਕੀ ਪੈ ਗਈ ਤਾਰਾਂ ਲਾਉਣ ਦੀ?
ਜਦੋਂ LCD ਮੈਂ ਲਾ ਕੇ ਠੀਕ ਕਰਾਉਣੀ ਸੀ ਆਪਦੀ, ਤੇ ਮੈਂ ਤਾਰਾਂ ਤਾਂ ਲਾਉਣੀਆਂ ਸੀਗੀਆਂ ਆਪਦੀਆਂ।
ਕਿਉਂ ਉਹਦੀਆਂ ਲਾਉਣ ਦੀ ਲੋੜ, ਬਾਕਸ ਦੀਆਂ ਤਾਰਾਂ?
ਕਮਾਲ ਹੋ ਗਈ, ਜਦੋਂ ਸਾਰਾ ਡੱਬਾ ਹੀ ਬੈਂਚ ਤੇ ਪਿਆ ਸੀਗਾ।
ਨਹੀਂ, ਇੱਕ ਮਿੰਟ, ਰਿਕਾਰਡਿੰਗ ਕਿੰਨੇ ਚ ਹੁੰਦੀ ਏ?
ਰਿਕਾਰਡਿੰਗ ਮੈਨੂੰ ਨਹੀਂ ਪਤਾ, ਮੈਂ ਕਦੀ ਕੈਮਰੇ ਕੁਮਰੇ ਨਹੀਂ ਚਲਾਏ। ਮੈਂ ਤਾਂ ਉਹ ਡੱਬਾ ਉੱਤੇ ਪਿਆ।
ਤਾਰਾਂ ਲਾਉਣ ਦਾ ਪਤਾ ਹੀ
ਭਾਈ ਸਾਹਿਬ ਜੀ, ਡੱਬਾ ਉੱਤੇ ਪਿਆ ਆ।
ਨਹੀਂ, ਤਾਰਾਂ ਲਾਉਣ ਦਾ ਪਤਾ ਹੀ?
ਉਹਦੇ ਬਾਕਸ 'ਚ ਵੀ ਡੱਬਾ ਪਿਆ, ਡੱਬਾ ਬਾਕਸ 'ਚ ਪਿਆ।
ਲਾਉਣ ਦਾ ਆਪਾਂ ਨੂੰ
ਉਹ ਰਿਕਾਰਡਿੰਗ ਚੱਲੀ ਜਾਂਦੀ ਭਾਈ ਸਾਹਿਬ ਜੀ।
ਨਹੀਂ, ਰਿਕਾਰਡਿੰਗ ਚੱਲੀ ਚੱਲੀ।
ਨਹੀਂ, ਰਿਕਾਰਡਿੰਗ ਉਹਨੇ ਦਿਨਾਂ ਦੀ ਹੋਈ ਜਿੰਨੇ ਦਿਨ ਤੁਸੀਂ ਤਾਰਾਂ ਲਾਈ ਰੱਖੀਆਂ।
ਮੈਨੂੰ ਨਹੀਂ ਪਤਾ ਜੀ, ਮੈਨੂੰ ਪਤਾ ਹੁੰਦਾ ਮੈਂ ਨਹੀਂ ਸਾਹ ਖਾਂਦਾ।
ਜਿਹੜੀ ਚੀਜ਼ ਦਾ ਉਹ ਆ ਗਈ, ਉਹ ਤੁਹਾਨੂੰ ਪਤਾ।
ਚਲੋ ਹੁਣ ਤੁਸੀਂ ਨਵਾਂ ਸੱਪ ਕੱਢ ਤਾ ਕੈਮਰੇ ਵਾਲਾ, ਕੋਈ ਗੱਲ ਨਹੀਂ, ਕੱਢ ਲਓ, ਕੋਈ ਗੱਲ ਨਹੀਂ। ਤੁਸੀਂ ਨਵਾਂ ਸੱਪ ਕੱਢ ਤਾ, ਕੋਈ ਗੱਲ ਨਹੀਂ।
ਤੁਸੀਂ ਇੰਝ ਕਰੋ, ਸਾਨੂੰ ਟਾਈਮ ਦੱਸ ਦੇ, ਕੱਲ ਨੂੰ, ਪਰਸੋਂ, 2 ਦਿਨਾਂ ਨੂੰ, ਚੌਂ ਨੂੰ, ਪਰ ਜਲਦੀ, ਹਫਤਾ ਨਹੀਂ ਪਿਤਾ ਜੀ ਨੂੰ ਬੁਲਾਓ।
ਜਲਦੀ ਟਾਈਮ ਨਹੀਂ, ਹਫ਼ਤਾ ਲੱਗ ਜਾਣਾ ਜੀ, ਟਾਈਮ ਹਫ਼ਤਾ ਲੱਗ ਜਾਣਾ।
ਬਾਕੀ ਤੁਸੀਂ ਜਿਹੜੀ ਵੀ ਸੰਗਤ ਕਹਿੰਦੇ ਨਾ ਗ੍ਰੰਥੀ ਸਿੰਘ ਬੁਲਾਉਣੇ ਆ ਜਾਂ ਸ਼੍ਰੋਮਣੀ ਕਮੇਟੀ ਬੁਲਾਓ, ਜੀ ਆਇਆਂ ਨੂੰ, ਇੱਥੇ ਸਤਿਕਾਰ ਆ, ਗੁਰਦੁਆਰਾ ਸਾਹਿਬ ਵੀ ਇੱਥੇ ਆ, ਸੰਗਤ ਵੀ ਇੱਥੇ ਆ, ਤੁਸੀਂ ਬੁਲਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
2 ਘੰਟੇ ਪਹਿਲਾਂ ਦੱਸ ਦਿਆ ਜੀ।
ਠੀਕ ਹੈ ਜੀ।
ਬਹੁਤ ਧੰਨਵਾਦ।
ਚਾਬੀ ਦੇ ਦਿਓ ਮੈਨੂੰ। ਕੈਮਰੇ ਹੁਣ ਤਾਂ ਚੱਲਦੇ ਪਏ, ਹੁਣ ਤਾਂ ਜਿੱਧਰ ਖੋਲ ਦੇਣਾ ਸੀ ਵੀ ਕਿਹੜਾ ਵੀ ਕਿਸੇ ਹੋਰ ਚੱਲਣਾ ਹੋਣਾ। ਦੇਖ ਲਓ, ਡਰ ਪੈ ਗਿਆ ਕਿੰਨਾ ਹੈ।
ਤੁਹਾਡਾ ਕੈਮਰਾ ਆਉਣੇ?
ਮੇਰਾ ਆਉਣੇ ਜੀ।
ਆਉਣੇ ਨਾ?
ਹਾਂਜੀ।
ਤੁਸੀਂ ਹੁਣੇ ਇੱਥੇ ਸਪੀਕਰ ਦੇ ਵਿੱਚ ਕਹਿਣ ਲੱਗ ਪਏ ਜੇ।
ਹਾਂ।
ਤੁਹਾਡਾ ਕੀ ਪਤਾ ਮੁੜ ਕੇ ਹੋਰ ਕਿਸੇ ਗੱਲ ਤੇ ਆ ਜਾਓ, ਫਿਰ ਆਪਾਂ ਚੰਗੇ ਭਲੇ ਹੋਰ ਕਿਸੇ ਗੱਲਾਂ ਤੇ ਹੋ ਜਾਈਏ।
ਤੇ ਆਪਾਂ ਡਰ ਕਾਹਦਾ ਜੇ ਆਪਾਂ ਸੱਚੇ ਆ ਤਾਂ ਯਾਰ।
ਆ ਜਾ, ਇੰਜ ਕਰ, ਇੱਕ ਮੈਕ ਤੂੰ ਫੜ, ਇੱਕ ਮੈਂ ਫੜਨਾ, ਆਪਾਂ ਦੋਵੇਂ ਹੋ ਜਾਂਦੇ। ਬਾਕੀ ਸੰਗਤ ਦੀ ਬਾਹਰ ਕੱਢ ਦੇਣੇ ਆ।
ਹੁਣ ਜਦੋਂ ਨਹੀਂ ਜਦੋਂ ਸੰਗਤ ਹੀ ਚਲੀ ਗਈ ਤੇ ਮੈਂ ਕਿਹੜੀ ਗੱਲ ਫੜਨਾ ਹੋਣਾ? ਸੰਗਤ ਨੂੰ ਦੁੱਖ ਸੁੱਖ ਸੁਣਾਉਣਾ ਹੁੰਦਾ।
ਸੰਗਤ ਗੁਰਦੁਆਰਾ ਪਿੰਡ ਇੱਥੇ ਹੀ ਏ।
ਆ ਮੈਂ ਉਹੀ ਕਿਹਾ, ਪਿੰਡ ਇੱਥੇ।
ਆ ਤੇ ਆ ਜਾ, ਆਪਾਂ ਸੁਣਾ ਲੈਨੇ ਆ।
ਹਾਂ, ਸੰਗਤ ਨੂੰ।
ਬਾਬਾ ਜੀ, ਇੱਕ ਮਿੰਟ ਗੱਲ ਸੁਣ, ਚੁੱਪ ਕਰ। ਤੁਸੀਂ ਸੰਗਤ ਜੇ ਸਾਰੇ ਨਗਰ ਨੇ ਤੁਹਾਨੂੰ ਰੱਖਿਆ ਸੀ, ਉਹਨਾਂ ਦੁੱਖ ਸੁੱਖ ਸੁਣਾਉਂਦੇ। ਜਿਨ੍ਹਾਂ ਨੇ ਰੱਖਿਆ ਸੀ ਸਿੰਘਾਂ ਨੇ, ਉਹਨਾਂ ਨੂੰ ਤੁਸੀਂ ਸੁਣਾਓ ਇੱਥੇ ਬਹਾ ਕੇ, ਆਹ ਸਿੰਘੋ ਮੇਰਾ ਦੁੱਖ ਸੁੱਖ ਸੁਣੋ।
ਨਹੀਂ ਸਮਝਦੇ।
ਤੇ ਤੁਸੀਂ ਤਾਂ ਡੁੰਡੀ ਪੁੱਟਣ ਲੱਗ ਪਏ ਜੇ ਸਾਰੇ ਪੰਜਾਬ 'ਚ।
ਇਹ ਨਹੀਂ ਸੁਣਦੇ ਜੀ, ਇਹ ਨਹੀਂ ਸੁਣਦੇ ਦੁੱਖ ਸੁੱਖ।
ਸਿੱਖਿਆ ਕਰ
ਪਿਤਾ ਜੀ ਨੂੰ ਬੁਲਾਓ, ਤੁਸੀਂ ਆਪਣੇ ਪਿਤਾ ਜੀ ਨੂੰ ਕਰੋ ਤੇ ਉਹਨਾਂ ਨੂੰ ਕਹੋ ਵੀ ਆ ਜਾਓ।
ਬੁਲਾ ਲੈਣੇ ਜੀ। ਤੁਸੀਂ ਹੁਣ ਨਵਾਂ ਸੱਪ ਨਵਾਂ ਤੁਸੀਂ ਕੈਮਰੇ ਵਾਲਾ ਕੱਢਦਾ ਮੇਰੇ ਤੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਨੂੰ ਜਥੇਦਾਰ ਉਹਨੂੰ ਚਾਰ ਪੰਜ ਫੋਨ ਕੀਤਾ, ਮੈਂ ਆ ਕੇ ਮੈਂ
ਉੱਥੇ ਬਹਿ ਕੇ ਸਾਤ ਪਿਤਾ ਜੀ।
ਉਹਨਾਂ ਕੋਲ ਪ੍ਰੋਗਰਾਮ ਹੈ ਤਾਂ ਨਹੀਂ ਆ ਰਹੇ, ਆ ਜਾਣਗੇ, ਕੋਈ ਗੱਲ ਨਹੀਂ, ਆ ਜਾਣਗੇ।
ਮਹੀਨਿਆਂ ਦੇ ਲਗਾਤਾਰ ਪ੍ਰੋਗਰਾਮ ਨਹੀਂ ਚੱਲਦੇ।
ਉਹਨਾਂ ਦੇ ਚੱਲਦੇ ਭਾਜੀ, ਉਹਨਾਂ ਦੇ ਚੱਲਦੇ, ਉਹਨਾਂ ਸੁਖਮਨੀ ਸਾਹਿਬ ਪਾਠ ਚੱਲਦੇ ਰਹਿੰਦੇ, ਪੱਕੇ ਚੱਲਦੇ ਆ।
ਸੁਖਮਨੀ ਸਾਹਿਬ ਇਤਿਹਾਸਕ ਟਾਈਮ ਹੀ ਹੁੰਦਾ ਹੋਣਾ।
ਇਤਿਹਾਸਕ ਉਹਨਾਂ ਇਤਿਹਾਸਕ ਗੁਰਦੁਆਰਾ ਸ਼ਾਮ ਨੂੰ।
ਸ਼ਾਮ ਨੂੰ। ਸਵੇਰੇ ਸ਼ਾਮ ਨੂੰ ਹੀ ਪਾਠ ਹੁੰਦਾ ਹੋਣਾ ਹੈ।
ਵਾਟ ਬੜੀ ਬਣ ਜਾਂਦੀ, ਟਾਈਮ ਲੱਗ ਜਾਂਦਾ ਆਉਣ ਤੇ, ਤਾਂ ਕਰਕੇ ਨਹੀਂ ਆਉਂਦੇ।
ਕੋਈ ਨਹੀਂ, ਆ ਜਾਓ ਫਿਰ ਚੱਲਦੇ।
ਕਰਨ ਕਹਿੰਦਾ ਸੀ ਮੇਰੀ ਗਲਤੀਆਂ ਕਿਹੜੀਆਂ, ਮੈਂ ਹੋਰ ਕਿਹੜੀਆਂ ਗਲਤੀਆਂ ਕੀਤੀਆਂ, ਕਰਨ ਕਹਿੰਦਾ। ਹਾਂ, ਠੀਕ ਹੈ।